ਅੱਗ ਬਹੁਤ ਆ, ਅੱਜ ਨੂੰ ਵੇਜਰ ਫਾਇਰ ਕਰ ਕਹਿੰਦੇ ਆ।
ਖੰਨਾ ਜੰਕਸ਼ਨ ਲੰਘ ਚੁੱਕੇ ਆ ਜੀ।
ਖੰਨਾ ਕਿੱਧਰ ਆ ਗਿਆ?
ਓਏ ਬਾਥਰੂਮ ਚ ਕਿੱਟਾਂ ਧਰਤੀਆਂ ਯਾਰ।
ਯਾਰ ਹਿੱਲ ਗਏ ਆ।
ਇੱਥੇ ਤਾਂ ਹੁਣ ਆ ਗਏ ਆਪਾਂ, ਹੁਣ ਰਾਤ ਕਿੱਥੇ ਰਹਿਣੀ ਹੈਗੀ?
ਆਹ ਤਾਂ
ਬਾਬਾ ਜੀ ਦੇਖਿਓ ਜੀ, ਇਹ ਬਾਬਾ ਜੀ ਵੈਸੇ ਤਾਂ ਸਾਡੇ ਗੋਡਿਆਂ 'ਚ ਬਹਿ ਗਏ, ਪਰ ਜੜਾਂ 'ਚ ਹੀ ਬਹਿ ਗਏ।
ਜਿਹੜਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ,
ਬੋਲਣ ਤੇਰੇ ਨਹੀਂ ਵੱਧ ਠੰਡੀ ਰੋਟੀ।
ਨਹੀਂ ਆ ਪੀ ਲਾ।
ਕੀ ਹਾਲ ਚਾਲ ਨੇ? ਚੈਨਲ ਦੇ ਦੂਜੇ ਬਲੌਗ 'ਚ ਤੁਹਾਡਾ ਸਵਾਗਤ ਆ।
ਹਾਏ ਤੇਰਾ ਸਟਾਈਲ
ਟ੍ਰੇਨ ਦਿਖਾਉਣ ਦਾ ਟਾਈਮ ਹੀ ਨਹੀਂ ਮਿਲਿਆ ਜੀ। ਟ੍ਰੇਨ ਹੁਣ ਪੂਰੀ ਖਚਾ ਖਚ ਭਰੀ ਪਈ ਆ।
ਇਕੱਠ ਬਹੁਤ ਸੀਗਾ ਜੀ।
ਤੁਹਾਨੂੰ ਦਿਖਾਉਂਦੇ ਆ ਇੱਧਰ ਦੇਖੋ, ਟ੍ਰੇਨ ਜਮਾਂ ਫੁੱਲ ਆ ਗਈ।
ਬਹੁਤ ਔਖੇ ਹੋ ਗਏ। ਸਾਡੇ ਸੀਟ ਵੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਨੂੰ।
ਸੀਟ ਦਾ ਅਸੀਂ ਸੀਟ ਕਿਸੇ ਨੇ ਨੱਪੀ ਆ ਵੈਸੇ ਤਾਂ।
42 ਨੰਬਰ ਸੀਟ ਸਾਡੀ ਨਹੀਂ ਹੈਗੀ।
42 ਨੰਬਰ ਸੀਟ ਸਾਡੀ ਨਹੀਂ ਹੈਗੀ।
ਕਿਸੇ ਸੀਟ ਤੇ ਮੈਂ ਬੈਠਾ, ਮੈਂ ਕਿਸੇ ਸੀਟ ਤੇ ਬੈਠਾ ਬਾਈ।
ਪੂਰਾ ਫੁੱਲ ਆ ਓਏ।
ਮੈਂ ਤਾਂ ਮੈਨੂੰ ਵੈਸੇ ਚਾਹੀਦਾ ਹੋਣੀ, ਵੈਸੇ ਮੈਂ ਪੁੱਛਾਂ ਬਹੁਤ ਘੈਂਟ ਸੈੱਟ ਕੀਤੀ ਨੇ। ਅਸੀਂ ਥੋੜੀ ਜਿਹੀ ਬੇਬੇ ਨੂੰ ਮਾੜੇ ਸਤਿਕਾਰ ਕੇ ਦੂਜੀ ਸੀਟ ਤੇ ਬਿਠਾਇਆ।
ਜਾਣਦੇ ਹਨਾ
ਫੜ ਕੇ ਜਾਊਗਾ।
ਹੈ। ਇਹ ਪੂਰਾ ਫੁੱਲ ਆ। ਆਪਣੀ ਸੀਟ ਆਪਣੇ ਕੋਲ ਬੁੱਕ ਆ ਨਾ ਪੂਰੀ, ਆਪਾਂ ਨੂੰ ਨਹੀਂ ਕੋਈ ਹਿਲਾਉਂਦਾ।
ਬੇਬੇ ਵਾਲੀ ਸੀਟ ਤੇ ਆਪਣੀ ਆਹ ਸੀਟ ਬੇਬੇ ਵਾਲੀ ਆ ਬਸ, ਆਪਾਂ ਆਪਣੀਆਂ ਦੋਨੇ ਆਹ ਦੇਖ।
ਬਸ ਠੀਕ ਆ, ਸਾਡੀਆਂ ਸੀਟਾਂ ਸਹੀ ਹੈਗੀਆਂ।
ਉਹ ਜਿਹੜਾ ਡੱਬਿਆਂ ਦੀ ਊਂ ਬੁਕਿੰਗ ਦੇ ਵਿੱਚ ਇੱਕ ਲਾਈਨ ਤੇ ਦਿਖਾਉਂਦਾ, ਇਧਰ ਹੈਗੀਆਂ ਉਲਟੀਆਂ ਵਾਲੀਆਂ ਦੇਖ।
ਮੈਂ 42 ਇੱਧਰ ਬਣਦਾ ਯਾਰ, ਬੇਬੇ ਦੀ 42 ਆ ਇੱਧਰ ਨੂੰ।
ਹਾਂ, ਉਧਰੋਂ ਆਏ ਚਲੋ ਸਿਰੇ ਨੂੰ ਬਣੂ ਸਾਲੇ।
ਅੱਛਾ ਐਂ ਬਣਦਾ ਹੁੰਦਾ ਨਾ।
ਹਾਂ, ਉਧਰੋਂ ਸ਼ੁਰੂ ਹੋ ਕੇ ਇੱਧਰ ਨੂੰ ਆਏ।
ਜਦੋਂ ਤੁਸੀਂ ਸੀਟਾਂ ਬੁੱਕ ਕੀਤੀਆਂ ਸੀ ਐਂ ਨਹੀਂ ਕੀਤੀਆਂ, ਤਿੰਨੇ ਨਹੀਂ ਕੀਤੀਆਂ।
ਉਹ ਯਾਰ ਡੱਬਾ ਉੱਥੇ ਕੁਛ ਹੋਰ ਦਿਖਾਉਂਦਾ ਹੁੰਦਾ ਡੱਬੇ ਦੀ ਪੋਜੀਸ਼ਨ।
ਠੀਕ ਆ, ਚਲੋ ਕੋਈ ਗੱਲ ਨਹੀਂ। ਹਾਂ ਸੈਂਟੀ, ਪਹਿਲੀ ਵਾਰ ਚੜਿਆ ਤਾਂ ਬੰਦਾ ਟ੍ਰੇਨ 'ਚ।
ਅੱਗ ਬਹੁਤ ਆ, ਅੱਜ ਨੂੰ ਵੇਜਰ ਫਾਇਰ ਕਰ ਕਹਿੰਦੇ ਆ।
ਨਹੀਂ, ਤੂੰ ਆਪਦਾ ਰਿਐਕਸ਼ਨ ਦੇ, ਤੈਨੂੰ ਕੀ ਫੀਲ ਹੋਇਆ?
ਬਹੁਤ ਅੱਗ ਆ ਗਈ, ਸਹੀ ਗੱਲ ਆ, ਅੱਗ ਹੀ ਲੱਗੀ ਪਈ ਕਿ ਫੋਨ ਨਾ ਹੋ ਕੇ ਲੈ ਜਾਓ ਨਾ।
ਘਬਰਾਹਟ ਹੋਈ ਜਾਂਦੀ ਆ। ਇਹ ਤਾਂ ਕੋਕੋ ਕੋਲਾ ਪੀਣ ਲੱਗੇ ਆਂਗੇ, ਸਪੈਸ਼ਲ ਲਿਆਂਦਾ ਜੀ।
ਘਬਰਾਹਟ ਹੈਗੀ ਇਹ, ਗਰਮੀ ਆ, ਗਰਮੀ ਥੋੜੀ ਜਿਹੀ।
ਪਾਣੀ ਦੀ ਬੋਤਲ ਕਿੱਥੇ ਆਪਣੀ?
ਆ ਨਿਹੰਗ ਨੇ ਪਾਣੀ ਅੱਧਾ ਮੰਗਾਤਾ ਸਾਡਾ ਬੀਬੀ।
ਆ ਪਾਣੀ ਆਪਣੀ ਬੋਤਲ
ਮੈਂ ਨਿਹੰਗ ਕਿੱਥੇ ਹਾਲੇ ਤੁਹਾਡੇ ਵਰਗਾ, ਮੈਂ ਤਾਂ ਨਿਹੰਗ ਹੋਰ ਨੇ, ਮੈਨੂੰ ਤਾਂ ਹੌਰਨ ਹੋ ਗਿਆ ਨਾ।
ਇਹ ਆਪਣੀ ਬੋਤਲ
ਆਹੋ, ਆਪਣੀ ਆਪਣੀ ਆ, ਹੁਣ ਤਾਂ ਪੀਤੀ ਆ
ਓਏ ਆਪਣੀ ਨਹੀਂ ਇਹ।
ਆਪਣੀ ਆ।
ਮੈਂ।
ਟ੍ਰੇਨ ਦੀ ਸਪੀਡ ਇਸ ਟਾਈਮ 60 ਕਿਲੋਮੀਟਰ ਪ੍ਰਤੀ ਘੰਟਾ, 60 ਮਾਈਲ ਪ੍ਰਤੀ ਘੰਟਾ
8 ਮੀਲ ਮੀਲ 65 ਤੋਂ ਵਾਪਸ ਆਈ ਹੈ।
ਮੰਨ ਕੇ ਚੱਲ ਹੋਗੀ 90 ਕਿਲੋਮੀਟਰ ਹਨਾ, ਡੇਢਾ ਹੁੰਦਾ।
ਹਾਂ, ਨਹੀਂ, 90 ਤੋਂ ਉੱਪਰ ਹੀ ਆ, 100 ਦੇ ਨੇੜੇ।
ਹਾਂ, 100 ਦੇ ਨੇੜੇ ਤੇੜਾ, ਬਹੁਤ ਸਪੀਡ ਆ।
ਬਹੁਤ ਭਜਾਈ, ਮੈਂ ਕਿਹਾ ਸੀ ਸਪੈਸ਼ਲ ਉਹਨਾਂ ਨੂੰ ਤਾਂ ਭਜਾਈ ਨੇ।
ਚਲੋ ਦੇਖਦੇ ਆ ਹੋਰ ਕਿੰਨੀ ਕੁ ਤੇਜ਼ ਚੱਲਦੀ ਆ। ਲੁਧਿਆਣੇ ਤੋਂ ਤੁਰੇ ਸੀ ਤੇ ਸਮਰਾਲੇ
ਆਪਣੇ ਤਾਂ ਕਿਹਨੇ ਨਹੀਂ ਆ
ਜਲਦੀ ਜਲਦੀ ਉਹਨੇ ਲੌਕ ਕਰ ਲਾ ਕੇ ਪੂਰਾ ਕੰਮ।
ਪਹੁੰਚ ਗਏ ਆ।
ਆਪਣੇ ਕੋਲੇ।
ਆਪਣੇ ਕੋਲ ਨਹੀਂ ਹੈਗੀ, ਆਪਾਂ ਫੜ ਲੈਂਦੇ ਹਾਂ, ਉਹਨਾਂ ਦਾ ਬੈਗ ਹੀ ਹੈ। ਠੀਕ ਹੈ, ਮੈਂ ਤਾਂ ਜਲਦੀ।
ਹਾਂ ਬਈ ਠੀਕ ਆ ਸੈਂਟੀ,
Thank you, ਪੂਰਾ ਠੀਕ ਹੈ।
ਜਮਾ ਲੋਟਾ ਕਿੱਧਰ ਆ ਹੈਗਾ ਮੈਂ।
ਸਮਰਾਲੇ ਆ ਗਏ, ਤੁਰ ਪਏ ਸਮਰਾਲੇ।
ਵੈਸੇ ਅਫੀਸ਼ੀਅਲ ਤਾਂ ਸਟਾਪ ਹੈ ਨਹੀਂਗਾ, ਅਫੀਸ਼ੀਅਲ ਤਾਂ ਸਟਾਪ ਹੈ ਨਹੀਂ ਇਹਦਾ ਕੋਈ ਵੀ, ਪਰ ਖਮਾਣੋਂ ਆ ਗਏ ਆਪਾਂ।
ਹੈ
ਆ ਛੱਡ ਵੀ ਜਾਏ ਬਾਈ ਬਾਈ
ਤੇ
ਉਹ ਪਰੇ ਨਾ।
ਸ਼ਾਮ ਦਾ ਵਿਊ ਵੈਸੇ ਵੀ ਵਧੀਆ ਹੀ ਹੁੰਦਾ ਗਾ ਖਮਾਣੋਂ। ਉਤਰਿਆ ਸੰਗਤੋ।
ਆਜੋ ਆਜੋ ਆਜੋ, ਮੇਰੇ ਤਾਰਾਂ ਨਹੀਂ ਲੱਗੀ ਨਾਲ ਖਿੱਚਣਾ ਕਿੱਟਾਂ ਪਈਆਂ ਰਹਿੰਦੇ ਕੋਈ
ਕਿੱਟਾਂ ਆਪਣੀਆਂ। ਹਾਂ ਵੀ ਮਿੱਤਰੋ, ਆ ਗਏ, ਮਸਾਂ ਸਾਹ ਆਇਆ ਮੈਨੂੰ ਤੇ ਗਗਨੇ।
ਕਿੱਥੇ ਆਣਾ ਬਾਈਆਂ ਨੇ?
ਹੈ।
ਇਹਨਾਂ ਨੇ ਜਾਣਾ ਤਾਂ ਉੱਥੇ ਹੀ ਆ, ਊਂ ਪੁੱਛਦੇ ਸੀ।
ਅਨੰਦਪੁਰ ਹੀ ਜਾਣਾ ਬਾਈ ਨੂੰ ਪਤਾ ਨਹੀਂ ਆਪਣੇ ਵਰਗੀ ਇਧਰ
ਅੱਛਾ ਆਹੋ, ਨਹੀਂ ਲਾਣੇ ਕਹਿੰਦੇ ਸੀ ਉੱਥੇ ਜਾਣਾਗਾ ਚੰਡੀਗੜ੍ਹ।
ਕਿੱਥੇ
ਨਹੀਂ ਨਹੀਂ, ਚੰਡੀਗੜ੍ਹ ਨਹੀਂ ਜਾਣਾ,
ਚੰਡੀਗੜ੍ਹ ਤੋਂ ਜਾਣਾ।
ਅੱਛਾ
ਊਂ ਪੁੱਛਦੇ।
ਪੂਰੀ ਟ੍ਰੇਨ ਭਰੀ ਹੋਈ ਆ,
ਇਹਨੇ ਤਾਂ ਫੁੱਲ ਤਾਂ ਇਹ ਡੱਬੇ ਹੋਰ ਗੱਡੀ ਦੇ ਲੱਗਦੇ ਆ, ਇਹ ਗੱਡੀ ਦੋਨੇ ਪਾਸੇ ਚੱਲਦੀ ਹੈ।
ਗੱਡੀ ਵੀ ਹੋਰ ਆ ਗਈ। ਕਿਉਂ?
ਨਹੀਂ, ਚੰਡੀਗੜ੍ਹ ਅੰਮ੍ਰਿਤਸਰ ਨੰਗਲ ਡੈਮ ਲਿਖਿਆ ਹੋਇਆ। ਪਹਿਲਾਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਂਦੀ ਹੈ, ਫਿਰ ਉੱਥੋਂ ਨੰਗਲ ਡੈਮ ਨੂੰ।
ਹਾਂ ਪਰ ਇਹ ਚੰਡੀਗੜ੍ਹ ਦਾ ਰੂਟ ਹੈ ਨਹੀਂ ਆ ਤਾਂ
ਇਹ ਜਾਂ ਪਹਿਲਾਂ ਇਹ ਹੋਊਗੀ ਖਬਰ, ਉਹ ਟ੍ਰੇਨ ਨਾ ਹੀ ਆਉਂਦੀ ਹੋਵੇ ਇੱਧਰ, ਉਹ ਦੁਬਾਰੇ ਨਾ ਮੁੜਦੀ ਹੋਵੇ ਆ ਕੇ, ਜਿਹੜੀ ਤੜਕੇ ਆਉਂਦੀ ਆ ਉਹ ਤੜਕੇ ਇੱਧਰ ਆ ਕੇ ਚੰਡੀਗੜ੍ਹ ਨੂੰ ਨਿਕਲ ਜਾਂਦੀ ਹੋਵੇ। ਦੋ ਟ੍ਰੇਨਾਂ ਹੁਣ ਅਲੱਗ-ਅਲੱਗ। ਕਿੱਥੇ ਰੱਖਾਂ?
ਮੈਂ ਇੱਥੇ ਹੀ ਲੈ ਲਈ ਆ।
ਮੇਰੇ ਕੋਲ ਸ਼ਾਟ ਹੈ ਨਹੀਂ। ਖਮਾਣੋ ਤੋਂ ਚੱਲ ਪਏ ਜਲਦੀ ਜਲਦੀ, ਜਵਾਕਾਂ ਨੇ ਤਾਂ ਰੋਣੀ ਆ।
ਚੱਕ ਖਮਾਣੋ ਵੀ ਛੱਡਤਾ।
ਉਹ ਖਮਾਣੋ ਸਕਿਪ ਬਾਈ।
ਫੌਜੀਆਂ ਦੀਆਂ ਛਾਉਣੀਆਂ ਆ ਗਈਆਂ।
ਫੌਜੀ ਦੀ ਸੈਣੀ ਥੋੜੀ ਹੈਗੀ ਇਹ ਤਾਂ, ਜਿਵੇਂ ਐਂ ਲੱਗਦਾ ਇਹਨੇ ਪੋਲਟਰੀ ਫਾਰਮ ਜਿਹੇ ਹੁੰਦੇ ਆ ਜਿਵੇਂ।
ਫੌਜੀਆਂ ਦੀ ਨਹੀਂ ਹੈਗੀਆਂ ਇਹ, ਹੋਰ ਕੋਈ
ਰੋਟਰੀ
ਪੋਲਟਰੀ ਫਾਰਮ ਵੀ ਹੈ ਨਹੀਂ ਗੇ।
ਹਾਂ
ਪਤਾ ਕਰਨਾ ਉਤਰ ਕੇ ਆਪਾਂ ਨੇ
ਲੈ ਲਾ
ਨਹੀਂ ਆ ਤਾਂ ਮਹਿਲ ਆ ਗਈ,
ਮਿਲ ਦਾ ਉਹਦਾ ਹੀ ਅੰਦਰ ਜਾਂਦਾ ਕੁਝ ਜੀ।
ਮਿਲ ਆਈ,
ਹੋ ਸਕਦਾ
ਸਟੋਰੇਜ ਹੋ ਗਈ।
ਥੋੜਾ ਜਿਹਾ ਪਤਾ ਨਹੀਂ ਕੀ ਚੀਜ਼ ਹੈ ਪਰ।
ਹਾਂ ਤਾਂ
ਸਤਿ ਸ਼੍ਰੀ ਅਕਾਲ ਜੀ।
ਉਹਦਾ ਕੰਮ ਦੂਜਾ ਖਿੱਚੀ ਜਾਂਦੇ ਆ।
ਹਾਂ, ਮਾਹੌਲ ਬਣਿਆ ਹੋਇਆ ਪੂਰਾ।
ਕੋਈ ਨਹੀਂ ਵੀਡੀਓ ਚਲਾਉਣੀ ਚਾਹੀਦੀ।
ਹਾਂ ਵੀ ਗਗਨੇ, ਚੱਲੀ ਜਾਂਦਾ ਮਾਹੌਲ ਪੂਰਾ ਵਧੀਆ।
ਪੂਰਾ ਮਾਹੌਲ ਸਿਰੇ ਬਣਿਆ ਹੋਇਆ।
ਹਾਂ ਹਾਂ, ਸੈਂਟੀ ਕਿੱਥੇ ਆ?
ਖਮਾਣੋ ਤੋਂ ਤੁਰ ਪਏ ਆਪਾਂ ਸਾਰੇ ਤੇ ਅਗਲਾ ਸਟਾਪ ਜਾਊਗਾ ਨਿਊ ਮੋਰਿੰਡਾ ਸਟੇਸ਼ਨ।
ਹੈਗਾ ਹੈਗਾ।
ਹੈਗਾ ਵਿੱਚ ਰਹੇ ਤੂੰ ਵੀ ਵੀਡੀਓ ਦੇ।
ਨਿਊ ਮੋਰਿੰਡਾ ਸਟੇਸ਼ਨ ਤੇ ਪਹੁੰਚਾਂਗੇ ਤੇ ਨੈਕਸਟ ਮੋਰਿੰਡਾ, then Ropar ਬਾਈ ਅਨੰਦਪੁਰ ਸਾਹਿਬ।
ਮੋਰਿੰਡੇ ਦੋ ਆ ਗਏ ਸਟੇਸ਼ਨ।
ਮੋਰਿੰਡਾ ਦੋ ਨੇ, ਹਾਂ, ਸਟੇਸ਼ਨ ਨੇ।
ਠੀਕ ਆ, ਤੇ ਚਲੋ ਦੂਜਾ ਸਟੇਸ਼ਨ ਤੇ ਰੁਕੇ ਤਾਂ ਦੂਜੇ ਤੇ ਵੀ ਦਿਖਾਉਂਦੇ ਆਗੇ ਆਪਾਂ। ਆਹ ਭਾਖੜਾ ਨਹਿਰ ਕ੍ਰਾਸ ਕਰ ਲਈ ਆ ਆਪਾਂ, ਖਨੌਰੀ ਵਾਲੀ।
SYL।
ਹਾਂ, SYL ਜਿਹੜੀ ਨਹਿਰਾਂ ਬੰਦ ਸੀ, ਜਿਹਦਾ ਮੁੱਦਾ ਚੱਲਦਾ, ਮੂਸੇ ਵਾਲੇ ਦਾ ਗਾਣਾ ਵੀ ਆਇਆ ਸੀਗਾ ਇਹ ਨਹਿਰ ਦੇ ਉੱਤੇ। ਇਹ ਬੰਦ ਆ, ਇਹ ਬੰਦ ਹੀ ਰਹਿਣੀ ਆ ਸਾਰੀ ਉਮਰ, ਜਿੰਨਾ ਮਰਜ਼ੀ ਜ਼ੋਰ ਲਾ ਲਿਓ।
ਹਾਂ, ਖੁੱਲਣ ਵੀ ਨਹੀਂ ਦੇਣੀ।
ਨਿਊ ਮੋਰਿੰਡਾ ਪਹੁੰਚ ਗਏ, ਲਾਈਟਾਂ ਚੱਲ ਪਈਆਂ।
ਉਹ ਅੱਠ ਦੀ ਗੱਡੀ
ਸ਼ਾਮ ਦਾ ਟਾਈਮ ਹੋ ਗਿਆ, ਫਿਰ ਲਾਈਟਾਂ ਚੱਲ ਪਈਆਂ ਨਾ।
ਜਿਹੜੇ ਟਾਈਮ ਤੇ ਅਸੀਂ ਉੱਥੇ ਪਹੁੰਚਣਾ ਸੀ।
ਹਾਂ, ਮਤਲਬ ਹੈਗੇ ਆ ਥੋੜੇ ਆ, ਮੋਰਿੰਡੇ ਨਾਲ ਤਾਂ ਜਮੀ ਹੈ ਵਾਹੇ ਉਦੋਂ ਤਾਂ ਹੈਗੇ ਆ, ਮੋਰਿੰਡੇ ਜਮੀ ਹੈ ਨਹੀਂ ਸੀ।
ਖਮਾਣੋ
ਆ ਖਮਾਣੋ ਚ, ਖਮਾਣੋ ਜਮੀ ਹੈ ਨਹੀਂ ਸੀ।
ਕੋਈ ਨਹੀਂ, ਹੋ ਜਾਂਦਾ ਹੈਗਾ।
ਕੋਈ ਨਹੀਂ, ਇਹ ਬਾਹਰ ਲਿਖਿਆ ਠੰਡ ਲੱਗਣ ਲੱਗ ਗਈ ਕੋਠੀ ਆ, ਹਵਾ ਪੈਂਦੀ ਹੈ ਠੰਡੀ, ਦੇਖ
ਠੰਡ ਕਿੱਥੇ ਲੱਗਣ ਲੱਗੀ?
ਨਹੀਂ, ਹਾਂ ਪੈਂਦੀ ਆ ਹਵਾ ਦਾ ਫਰਕ ਆ, ਸ਼ਾਮ ਦਾ ਟਾਈਮ ਹੋ ਗਿਆ ਨਾ।
ਠੰਡੀ ਹਵਾ ਦਾ ਫਰਕ।
ਪਾਈ ਆ।
ਮਾਰ ਛਾਲ ਨਹੀਂ ਭਾਜੀ। ਫਿਰ
ਹੈਲੋ ਹੈਲੋ, ਨਹੀਂ ਹੈਗੇ ਇੱਥੇ ਤਾਂ ਕੁੱਖ ਜਾਣੇ ਯਾਰ।
ਚੰਡੀਗੜ੍ਹ ਤੋਂ 43 ਕਿਲੋਮੀਟਰ ਹੈ ਉਹਨੇ
ਚੰਡੀਗੜ੍ਹ ਤੋਂ 43 ਕਿਲੋਮੀਟਰ ਆ ਨਿਊ ਮੋਰਿੰਡਾ।
ਉਹ ਲਿਖਿਆ ਉੱਪਰ ਚੰਡੀਗੜ੍ਹ ਤੋਂ 43।
ਹਾਂ,
ਲਾਲ ਸਿਗਨਲ ਆ ਗਿਆ ਇੱਥੇ ਵੀ।
ਪਰ ਨਹੀਂ, ਇਹਨਾਂ ਤਾਂ ਨਹੀਂ ਹੋਣਾ ਯਾਰ,
ਇੰਨਾ ਕੀ ਹੋਊ ਇੰਨਾ ਤਾਂ।
ਚੱਲ ਹੁਣ ਉੱਪਰ।
ਚੱਲ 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 ਚੱਲ, ਮਾਰ ਛਾਲ।
ਬੋਚਕਦੇ ਨੇ, ਬੋਚਕਦੇ ਨੇ।
ਬਲੌਗਰ ਨਹੀਂ ਹੈਗਾ ਤੂੰ, ਐਂ ਕਰ ਵੀਡੀਓ ਆਉਣ ਦੇ, ਆਉਣ ਦੇ, ਆਉਣ ਦੇ।
ਆ ਲੈ ਵੀ ਉੱਤਰ ਗਏ, ਉੱਤਰ ਗਏ।
ਆ ਜਾ ਆ ਜਾ, ਡੈਗ ਨਾ ਬਈ।
ਗਗਨੇ ਵੀਰੇ, ਡੱਗਣਾ ਪਈ। ਹੌਲੀ ਹੌਲੀ, ਉਹ ਧੱਕਾ ਤਾਂ ਜਮੀ ਨਹੀਂ ਕਰਨਾ ਤੇਰੇ ਨਾਲ।
ਥੋੜਾ ਹੀ ਸਟਾਪ ਹੋਣਾ ਇੱਥੇ ਵੀ 5-7 ਮਿੰਟ ਦਾ।
ਹਾਏ ਮੁੰਡੇ, ਮਾਹੌਲ ਠੰਡਾ ਹੋ ਗਿਆ ਹੁਣ ਥੋੜਾ ਜਿਹਾ, ਵਿਊ ਵੀ ਬਦਲ ਗਿਆ।
ਨਹੀਂ ਉਹ ਵੀ ਹੈ ਨਾ, ਵਧੀਆ ਜਿਹਾ ਬਣ ਗਿਆ। ਉੱਥੇ ਗਰਮੀ ਸੀ ਲੁਧਿਆਣੇ।
ਹਾਂ, ਹੁਣ ਜਮਾਂ ਨਾਰਮਲ ਹੋ ਗਿਆ ਕੰਮ।
ਕਿੱਟਾਂ ਚੱਕ ਲਈਆਂ ਆਪਣੀਆਂ?
ਆਪਣੀ ਮੇਰੇ ਤਾਂ ਸਾਈਡ ਤੇ ਪਈ ਆ, ਸਾਈਡ ਚ
ਬਸ ਠੀਕ ਆ। ਉਹ ਹੈ ਗਗਨੇ, ਮੈਂ ਕਿਹਾ ਜੋ ਪਿੰਡੋਂ ਚੜੇ ਸੀਗੇ ਉਦੋਂ ਗਰਮ ਸੀ ਮਾਹੌਲ, ਹੁਣ ਠੰਡਾ ਹੋ ਗਿਆ।
ਹੁਣ ਅਸੀਂ ਪੂਰੇ ਫਰੈਸ਼ ਹੋ ਚੁੱਕੇ ਹਾਂ।
ਮੋਲ ਤਾਂ ਗਰਮੀ ਲੱਗਦੀ ਸੀ ਹੁਣ।
ਹੁਣ ਜਮਾਂ ਨਾਰਮਲ ਹੋ ਗਿਆ।
ਠੰਡਾ ਹੋ ਗਿਆ ਨਾਰਮਲ, ਕੀ ਠੰਡ ਲੱਗਦੀ ਆ। ਹਾਂ ਵੀ ਸੈਂਟੀ, ਪਹਿਲੀ ਵਾਰ ਸਫ਼ਰ ਕੀਤਾ ਤੂੰ, ਸਹੀ ਹੈ ਜਮਾ?
ਸਿਰਾ ਅੰਦਰ ਥੋੜੀ ਗਰਮੀ ਜਦੋਂ ਦੇ ਆਪਾਂ ਬਾਰੀ 'ਚ ਖੜੇ ਆ।
ਹਾਂ, ਓਏ ਇੱਥੇ ਫਰਕ ਆ, ਆਹ ਜਗ੍ਹਾ 'ਚ ਫਰਕ ਆ, ਅੰਦਰ ਬਹੁਤ ਗਰਮ ਆ, ਇੱਥੇ ਕ੍ਰਾਸ ਹੁੰਦਾ।
ਹਾਂ, ਉੱਥੋਂ ਨਾ ਠੰਡਾ ਹੋ ਗਿਆ ਮਾਹੌਲ, ਹਵਾ ਚੱਲਦੀ ਇੱਥੇ।
ਹਾਂ,
ਹਾਂ, ਬਾਕੀ ਰੰਗ ਫਿਰ ਧਰ ਦੋ।
ਇੱਧਰ ਰੱਖ
ਹਾਂ, ਧਰ ਦੋ ਫਿਰ।
ਆਹ ਕ੍ਰਾਸਿੰਗ ਕਰਕੇ ਹਨਾ ਇੱਥੇ ਠੰਡਾ ਹਵਾ ਠੰਡੀ ਹੁੰਦੀ ਹੈਗੀ।
ਲੈ ਸੈਂਟੀ ਵੀ ਬਣਾ
ਲੈ ਫੜ,
ਬਹੁਤ ਜ਼ਿਆਦਾ ਗਈ ਇੱਥੇ।
ਇੱਥੇ ਗੇਟ ਲਾ ਦਿਓ ਯਾਰ।
ਵਾਸ਼ਰੂਮ ਚ
ਉਹ ਬਾਥਰੂਮ ਹੀ ਭਰਾਵਾ।
ਓਏ, ਵਾਸ਼ਰੂਮ ਚ ਕਿੱਟਾਂ ਧਰਤੀਆਂ ਯਾਰ।
ਯਾਰ ਹਿੱਲ ਗਏ ਯਾਰ ਗਗਨੇ ਹੋਣੀ।
ਉਹ ਕੋਈ ਨਹੀਂ ਯਾਰ, ਓ ਯਾਰ ਕੀ ਆ ਯਾਰ, ਇਹ ਕੋਈ ਗੱਲ ਆ ਗਈ ਕੋਈ ਯਾਰ?
ਘੰਟਾ ਤਾਂ ਮੈਂ ਤਾਂ ਹੀ ਬਾ ਠੀਕ ਆ, ਓਕੇ ਆ, ਲੋਕ ਲਾਤਾ ਹੁਣ ਜਿੰਦਾ ਲਿਆ।
ਨਹੀਂ ਨਹੀਂ, ਤੂੰ ਰੱਖਿਆ ਕਿੱਥੇ ਹੈ ਦੱਸੀ?
ਨਹੀਂ, ਇਹਦੀ ਵੀਡੀਓ ਬਣਾ ਯਾਰ।
ਉਹ ਮਤਲਬ ਕੋਈ ਸ਼ੈਂਕ ਜਗ੍ਹਾ ਪਾਣੀ ਵਾਲਾ
ਸਿੰਕ ਨਹੀਂ, ਵਾਸ਼ਰੂਮ ਆ।
ਨਹੀਂ, ਸ਼ੈਂਕ ਨਹੀਂ ਬ్రో, ਬਰਾਸ਼ ਬਾਸ਼ਰੂਮ ਆਓ।
ਨਹੀਂ, ਉਹ ਬਾਥਰੂਮ ਆ ਹੈਗਾ ਅੰਨੇ।
ਅੱਛਾ
ਚੱਲ ਤੈਨੂੰ ਵੱਧ ਪਤਾ ਕੋਈ ਨੀ, ਤੂੰ ਸਫ਼ਰ ਕਰਦਾ ਰਹਿਣਾ, ਤੇਰਾ ਫਰਕ।
ਹਾਂ, ਇਹ ਥੋੜਾ ਜਿਹਾ ਨਾ ਇਹ ਗੇਮਿੰਗ ਜੀ ਵੈਸੇ ਨਾ ਇਹਦਾ ਇਹੀ ਆ ਨਾ।
ਇਹ ਨਾ ਟ੍ਰੇਨ ਵਾਲੀਆਂ ਗੇਮਾਂ ਖੇਡਦਾ ਰਹਿੰਦਾ।
ਅਸੀਂ ਮੰਨਦੇ ਨਹੀਂ ਕਿਸੇ ਦੀ ਗੱਲ।
ਹਾਂ
ਪਰਲੇ ਪਾਸੇ ਵਿਊ ਬਣਨਾ ਸੀ ਯਾਰ, ਉਹ ਵਿਊ ਨਹੀਂ ਜਾਣਾ ਯਾਰ। ਖੜਦਾ ਧੱਕਾ ਦੇ
ਚਲੋ, ਨਿਊ ਮੋਰਿੰਡਾ ਜੰਕਸ਼ਨ ਨੂੰ ਵੀ ਬਾਏ ਬਾਏ।
ਸਟੈਪ ਹੋ ਗਿਆ ਵੀ ਨਿਊ ਮੋਰਿੰਡਾ ਬਾਹਰ ਹੋ ਜਾ।
ਚੱਲ ਚੰਗਾ ਵੀ ਮੋਰਿੰਡੇ ਵਾਲਿਓ। ਹਾਂ ਜੀ ਮੁੰਡਿਓ, ਅਸੀਂ ਮੋਰਿੰਡਾ ਲੰਘ ਗਏ ਹੁਣ।
ਮੋਰਿੰਡੇ ਤੋਂ ਚੱਲ ਪਏ ਨਿਊ ਮੋਰਿੰਡੇ ਤੋਂ ਵੀ, ਮੋਰਿੰਡਾ ਵੀ ਨਾਲ ਹੀ ਆ ਜਸਟ
ਨਿਊ ਮੋਰਿੰਡਾ, ਨਿਊ ਮੋਰਿੰਡਾ ਤੁਰ ਪਏ। ਐਦੂ ਬਾਅਦ ਕਿਹੜਾ ਸਟੇਸ਼ਨ ਆ
ਬਸ ਨਾਲ ਹੀ ਆ ਹੁਣ,
ਇਹਨਾਂ ਦਾ ਹੀ ਆ।
ਹੈ?
ਮੋਰਿੰਡੇ ਦਾ ਦੂਜਾ ਸਟੇਸ਼ਨ ਆਊਗਾ ਮੋਰਿੰਡੇ ਦਾ ਹੀ।
ਇਹ ਦੋ ਗਲੇ ਆ।
ਅੱਛਾ, ਦੋ ਸਟੇਸ਼ਨਾਂ ਦੇ। ਅੱਛਾ
ਨਿਊ ਮੋਰਿੰਡਾ ਸਟੇਸ਼ਨ
ਨਹੀਂ, ਵੈਸੇ ਇਹ ਜ਼ਿੰਦਗੀ ਦਾ ਪਹਿਲਾ ਸਫਰ ਆਗਾ ਟ੍ਰੇਨ ਦੇ ਉੱਤੇ, ਆਹ ਲਾਈਨ ਦੇ ਉੱਤੇ, ਲੁਧਿਆਣੇ ਅਨੰਦਪੁਰ ਸਾਹਿਬ ਦਾ।
ਇਹਦਾ ਲਾਈਟਿੰਗ ਵਧੀਆ ਯਾਰ। ਫਸਟ ਟਾਈਮ ਹੀ ਸਾਰਿਆਂ ਦਾ। ਇਹਦਾ ਤਾਂ ਜਮੇ
ਹਾਂ, ਸਾਡੇ ਤਿੰਨਾਂ ਦਾ ਹੀ ਫਸਟ ਟਾਈਮ ਆ
ਹਾਂ,
ਇਹਦਾ
ਇਹ ਇਹਦਾ ਟ੍ਰੇਨ ਦਾ ਹੀ ਫਸਟ ਟਾਈਮ ਆ ਸਾਡਾ, ਇਹ ਲਾਈਨ ਦਾ ਫਸਟ ਟਾਈਮ ਆ।
ਟ੍ਰੇਨ ਦਾ। ਹਾਂ, ਦੂਜੀਆਂ ਲਾਈਨਾਂ ਤੇ ਚੱਲਦੇ ਰਹਿੰਦੇ ਆ ਨਾ।
ਹਾਂ
ਨਾਲ ਨਾਲ
ਨਹੀਂ, ਜਿਵੇਂ ਹੇਮਕੁੰਟ ਸਾਹਿਬ ਤੇ ਜਿਵੇਂ ਹਜੂਰ ਸਾਹਿਬ, ਉਧਰ ਤਾਂ ਜਾਂਦੇ ਰਹਿੰਦੇ ਆਗੇ, ਜਿਵੇਂ ਇੱਧਰ ਆਹ ਫਸਟ ਟਾਈਮ ਆ।
ਆਹ ਵੇਖ ਲਓ, ਇਹਨਾਂ ਦੀ ਵੀ ਜ਼ਿੰਦਗੀ ਆ ਕੋਈ।
ਹਾਂ, ਫਲਾਈਓਵਰ ਉਹ ਇਦਾਂ ਦਾ ਲੁਧਿਆਣੇ ਦੀ ਆ ਨਾ ਲਾਈਨ, ਉਹਦੇ ਥੱਲੇ ਦੀ ਹੈਗੀ ਹੈਗੀ।
ਸਾਰੇ
ਹਾਂ ਇੱਥੇ
ਲਾਈਟਿੰਗ ਹੋ ਚੁੱਕੀ ਹੈ ਸਾਰੇ ਪਾਸੇ।
ਆਂਟੀ, ਇੱਥੇ ਤਾਂ ਹੁਣ ਆ ਗਏ ਆਪਾਂ, ਹੁਣ ਰਾਤ ਕਿੱਥੇ ਰਹਿਣੀ ਹੈਗੀ?
ਸੋਹਣਾ ਵਿਊ ਹੋਣਾ ਆਹ ਤਾਂ ਗੱਲ ਦਾ ਹੀ
ਕਿ ਸੌਣਾ ਹੀ ਨਹੀਂ?
ਮੈਂ ਤਾਂ ਸੋਹਣਾ ਨਹੀਂ ਕਿਤੇ
ਨਹੀਂ ਸੌਣਾ ਕਿਉਂ ਆਪਾਂ?
ਅੱਛਾ ਠੀਕ।
ਮੱਥਾ ਟੇਕਾਂਗੇ ਰਾਤ ਨੂੰ ਜਾ ਕੇ।
ਆਪਾਂ ਬਸ ਜਿੱਤੇ ਜਿੱਤੇ ਵਲੌਗ ਆਇਆ ਕਰਨਾ, ਬਸ ਐ ਨਹੀਂ ਕਰਨਾ।
ਬਸ ਠੀਕ ਠੀਕ। ਨਹੀਂ, ਇੱਥੇ ਜਾਣ ਸਾਰ ਆਪਾਂ ਮੱਥਾ ਹੀ ਟੇਕਣਾ ਪਹਿਲਾਂ।
ਹਾਂ, ਦਰਬਾਰ ਸਾਹਿਬ ਮੱਥਾ ਟੇਕ ਕੇ
ਹਾਂ, ਫੇਰ ਦੇਖਦੇ ਆਂਗੇ।
ਫੇਰ ਵੇਖਾਂਗੇ।
ਰਾਤ ਨੂੰ ਜਾ ਕੇ ਨਹਾਉਣਾ
ਨੇ ਗਗਨੇ ਨੂੰ ਪਹਿਲਾਂ ਨਵਾਉਣਾ ਆਪਾਂ, ਇਸ਼ਨਾਨ ਕਰਾਉਣਾ।
ਸਰੋਵਰ ਤੇ ਨਹੀਂ, ਹੁਣ ਤਾਂ ਇਸ਼ਨਾਨ ਕਰ ਲਿਆ, ਸਵੇਰੇ ਕਰਾਂਗੇ।
ਹਾਂ,
ਚਲੋ ਆ ਜਾ ਲੰਘਿਆ ਵੀਹਾਂ ਦੀ ਕਹਿੰਦਾ ਆ ਮੈਂ ਤਾਂ ਸੱਟ ਨਾ ਦੇਵਾਂ, ਮੈਂ ਕਹਿੰਦਾ ਛੱਟੀ ਹੋਰ ਪਾਸੇ ਮੜੇ ਪਿੱਛੇ ਉਧਰ ਨੂੰ ਕਰ ਲੋੜ ਦਾ ਤਾਂ ਤੇ ਉੱਤੇ ਬੈਠਣ ਲੱਗਾ ਨਾ ਲੈਂਦਾ ਨਹੀਂ ਨਾ ਲੜ ਸੀ ਮੈਂ ਮਾਰ ਕੇ
ਕਿੰਨੇ ਦਾ ਬੱਕਰਾ ਵੀਰੇ? ਨਾ ਯਾਰ, ਨਾ ਯਾਰ। ਉਹ ਫੈਕਟਰੀ 'ਚ ਸਮੈਲ ਆਉਂਦੀ ਆ, ਪੋਲਿਊਸ਼ਨ ਵੀ ਬਹੁਤ ਆ।
ਬਹੁਤ ਗੰਦਾ ਵੇ, ਬਹੁਤ ਕਿਆ ਹੀ ਗੰਦਾ ਏਰੀਆ ਮੋਰਿੰਡਾ।
ਪੋਲਿਊਸ਼ਨ ਬਹੁਤ ਆ ਜੀ ਇੱਥੇ।
ਅੱਜ ਤੋਂ ਮੁੜ ਕੇ ਦੀ ਮੋਰਿੰਡਾ ਏਰੀਆ
ਸਮੈਲ ਵੀ ਨਹੀਂ, ਸਮੈਲ ਵੀ ਬਹੁਤ ਭੈੜੀ ਆਉਂਦੀ ਆ ਯਾਰ,
ਇਹ ਮੋਰਿੰਡੇ ਨੂੰ ਉਹ ਕਰਦੇ ਆ
ਉਹ ਲੱਗਦੇ ਆ ਗੰਨੇ ਵਾਲੀ ਜਾਂ ਪੇਪਰ ਮਿਲ ਲੱਗਦੀ
ਇੰਨੀ ਭੈੜੀ ਸਮੈਲ ਯਾਰ।
ਉਹ ਭੈਣੀ ਹੁੰਦੀ ਚੱਲ ਰਿਹਾ ਪੂਰਾ ਤੇਰਾ ਡਰੇਨੇਜ ਵੀ ਕੀਤੀ ਉਹਨਾਂ ਉਹਦੀ ਫੈਕਟਰੀ ਇੱਧਰਲੀ ਸਾਈਡ।
ਬਹੁਤ ਯਾਰ, ਆਹ ਗੰਦਾ ਕੰਮ।
ਨਹੀਂ, ਕਿਸਾਨਾਂ ਨੂੰ ਤਾਂ ਕਹੀ ਜਾਂਦੇ ਆ ਵੀ ਹਨਾ ਵੀ ਤੁਸੀਂ ਪਰਾਲੀ ਫੂਕਦੇ ਹੋ, ਐਂ ਕਰਦੇ ਹੋ, ਤੇ ਇਹਦਾ ਕੀ ਕਰੀਏ?
ਸਹੀ ਗੱਲ ਯਾਰ ਇਹਨਾਂ ਨੂੰ ਨਹੀਂ ਵੇਖਦਾ ਕੋਈ।
ਇਹਦਾ ਕੀ ਕਰੀਏ ਫਿਰ?
ਇਹ ਨਹੀਂ ਚੱਲਦੀ ਨਾਲੇ ਪੱਕੀ ਪਰਮਾਨੈਂਟ।
ਇਹ ਨਹੀਂ ਜਾਂਦੀ।
ਇਹਨੇ ਡੇਲੀ ਚੱਲਣਾ, ਡੇਲੀ ਧੂੰਆਂ ਚੱਲਣਾ ਇਹਦਾ।
ਨਹੀਂ, ਇਹਦਾ ਨਹੀਂ ਆ ਜਾਂਦਾ।
ਇਹਦਾ ਧੂੰਆਂ ਤਾਂ ਦਿੱਲੀ ਜਾਂਦਾ ਨਹੀਂ ਹੋਣਾ, ਮੁਸ਼ਕਲ ਆ ਨਾ।
ਹਾਂ
ਕਿਸਾਨਾਂ ਦਾ ਧੂੰਆਂ ਜਾਣੀ ਕਿ 6 ਮਹੀਨੇ ਬਾਅਦ ਉਹਨਾਂ ਨੇ ਅੱਗ ਲਾਉਣੀ ਆ, ਤੇ ਫਿਰ ਵੀ ਕਹਿ ਦਿੰਦੇ ਵੀ ਦਿੱਲੀ ਧੂੰਆਂ ਜਿਹੜਾ ਉਹ ਕਿਸਾਨ ਮਚਾਉਂਦੇ ਆਗੇ, ਵੀ ਪੈਲੀਆਂ ਫੂਕਦੇ ਆ, ਵੀ ਨਾ ਫੂਕਣ।
ਹਾਂ ਹਾਂ
ਤੇ ਇਹਦਾ ਕੀ ਕਰੀਏ ਫਿਰ ਹੁਣ?
ਯਾਰ, ਹਰਿਆਣਾ ਟੱਪ ਕੇ ਦਿੱਲੀ ਜਾ ਵੜਦਾ ਧੂੰਆਂ, ਉਧਰ ਲਾਹੌਰ ਨਹੀਂ ਜਾਂਦਾ।
ਦੱਸਿਓ ਜ਼ਰੂਰ, ਜੇ ਕਿਸੇ ਨੂੰ ਲੱਗਿਆ ਵੀ ਗਲਤ ਹੈਗਾ ਤਾਂ ਵੀ ਦੱਸਿਓ। ਸਾਡੇ ਹਿਸਾਬ ਨਾਲ ਵੀ ਸਹੀ ਹੈ ਵੀ ਜਾਂ ਤਾਂ ਇਹਨਾਂ ਦਾ ਵੀ ਬੰਦ ਕਰੋ ਸਾਰਾ ਇਹ ਸਿਸਟਮ ਤਾਮਝਾਮ, ਫੇਰ ਹੀ ਕਿਸਾਨ ਕਰਨਗੇ, ਤੇ ਨਹੀਂ ਤਾਂ ਫਿਰ ਚੱਲੀ ਜਾਣ ਦੋ, ਫਿਰ ਕਿਸਾਨਾਂ ਨੂੰ ਬਣਾ ਦੋ। ਰੈੱਡ ਸਿਗਨਲ ਦਾ ਕੀ ਕਹਿੰਦਾ ਸੀ ਗਗਨੇ?
ਰੈੱਡ ਸਿਗਨਲ ਮਤਲਬ ਉਦੋਂ ਹੁੰਦਾ ਆਪਣੀ ਗੱਡੀ ਵਾਸਤੇ ਜਦੋਂ ਆਪਣੀ ਗੱਡੀ ਯੈਲੋ ਜਾਂ ਗ੍ਰੀਨ ਨੂੰ ਕ੍ਰਾਸ ਕਰ ਲੈਂਦੀ ਹੈ ਨਾ, ਉਦੋਂ ਬਾਅਦ ਉਹ ਰੈੱਡ ਹੋ ਜਾਂਦਾ ਪਿਛਲੀ ਗੱਡੀ ਦੇ ਵਾਸਤੇ।
ਹਾਂ ਹਾਂ,
ਪਹੁੰਚ ਗਿਆ ਆਪਾਂ ਨੂੰ ਰੋਕਣਾ।
ਰੂਪਨਗਰ
ਮੰਨ ਕੇ ਜੇ ਆਪਾਂ ਇੰਜਣ ਕ੍ਰਾਸ ਪਹਿਲਾਂ ਕਰ ਗਿਆ।
ਇੰਜਣ ਜਦੋਂ ਕ੍ਰਾਸ ਕਰ ਗਿਆ, ਸਿਗਨਲ ਨੂੰ ਐਕਸ਼ਨ ਮਿਲ ਜਾਂਦਾ ਨਾਲ ਦੀ ਨਾਲ ਹੀ।
ਹਾਂ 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 ਹਾਂ
ਸਿਗਨਲ ਨੂੰ ਅਗਲੇ ਨੂੰ ਗੱਡੀ ਵਾਸਤੇ ਰੈੱਡ ਹੋ ਚੁੱਕਿਆ।
ਇਹ ਆਪਣੇ ਪਿੰਡਾਂ ਕਿ ਲੰਗਰ ਵੱਧ ਲੱਗੇ ਆ ਯਾਰ।
ਹੁਣ ਜਿੰਨਾ ਚਿਰ ਆਪਾਂ ਇਹ ਤੋਂ ਨੈਕਸਟ ਸਿਗਨਲ ਤੇ ਨਹੀਂ ਪਹੁੰਚਾਂਗੇ, ਇਹਨੇ ਗ੍ਰੀਨ ਨਹੀਂ ਹੋਣਾ ਜੀ, ਚਾਹੇ ਗੱਡੀ ਪਿੱਛੇ ਆਈ ਰਹੀ ਆਪਣੇ।
ਹਾਂ, ਠੀਕ ਆ। ਜਦੋਂ ਇੰਜਨ ਕ੍ਰਾਸ ਕਰ ਗਿਆ ਆਪਣਾ ਬਾਅਦ ਚੋਂ ਰੈੱਡ ਬੱਤੀ ਹੋ ਜੇ।
ਜਿਹਨੂੰ ਅਗਲਾ ਇਹ ਤੋਂ ਅਗਲਾ ਸਿਗਨਲ ਜਦੋਂ ਕ੍ਰਾਸ ਹੋ ਗਿਆ, ਉਹਦੇ ਨਾਲ ਸਿੰਗਲ ਯੈਲੋ, ਫਿਰ ਉਹ ਤੋਂ ਅਗਲੇ ਨੂੰ ਕਰਾਂਗੇ ਡਬਲ ਯੈਲੋ, ਇਦਾਂ ਸਾਰਾ ਵਰਕ ਕਰਦਾ।
ਠੀਕ ਆ, ਠੀਕ ਆ। ਹੁਣ ਕਿੱਥੇ ਪਹੁੰਚ ਗਏ ਆਪਾਂ?
ਰੋਪੜ, ਰੂਪਨਗਰ।
ਹਾਂ, ਰੋਪੜ ਪਹੁੰਚ ਗਏ ਆ, ਰੋਪੜ ਦਾ ਸਟੇਸ਼ਨ।
ਰੂਪਨਗਰ। ਲੈ ਮਿੱਤਰੋ, ਹੁਣ ਅਗਲੇ ਸਟੇਸ਼ਨ ਦਿਖਾਵਾਂਗੇ ਤੁਹਾਨੂੰ।
ਸਬਜ਼ੀ ਆ ਰਹੀ ਆ, ਪ੍ਰਸ਼ਾਦਾ ਛਕਣਾ ਪੈਣਾ ਉਹਨੇ।
ਪ੍ਰਸਾਦਾ।
ਲਓ ਵੀ ਲੰਗਰ ਲੈ ਲਓ, ਲੰਗਰ ਛਕਦੇ ਆ।
ਲੰਗਰ ਆ ਚੁੱਕਿਆ ਹੈਗਾ।
ਨਾ ਪਾਣੀ ਦੀਆਂ ਬੋਤਲਾਂ ਲੈ ਲਓ।
ਬਾਹਰ ਹੋ ਜਾ ਮੜਾ ਪਹਿਲਾਂ।
ਚਲੋ ਉੱਤਰ ਗਗਨੇ।
ਗਗਨੇ ਉੱਤਰ ਬਾਈ।
ਛਕ ਲਈ ਪ੍ਰਸ਼ਾਦਾ ਉੱਥੇ?
ਬਾਈ ਲੰਗਰ ਦੀ ਸੇਵਾ ਕਰਦੇ ਆ ਰੋਪੜ ਸ਼ਹਿਰ ਦੇ ਵਿੱਚ, ਬਹੁਤ ਵੱਡਾ ਯੋਗਦਾਨ ਆ ਬਾਈਆਂ ਦਾ।
ਛਕਣਾ ਪ੍ਰਸਾਦਾ।
ਨਾ ਪਾਣੀ ਲੈ ਲਓ ਬਾਈਆਂ ਤੋਂ, ਹੋਵੇ ਦੋ ਦੋ ਫੜ ਲਓ। ਗਗਨੇ ਦੋ ਲੈ ਲਈ ਇੱਥੋਂ, ਦੋ ਲੈ ਲੈ ਰੋਟੀਆਂ, ਪ੍ਰਸ਼ਾਦੇ ਦੋ ਲੈ ਲਾ। ਉਹ ਪਾਣੀ ਦੀਆਂ ਬੋਤਲਾਂ ਲੈਣ ਗਿਆ। ਬਾਬਾ ਜੀ ਪਾਣੀ ਹੈ ਜੀ, ਬਾਬਾ ਜੀ ਪਾਣੀ ਦੀਆਂ ਬੋਤਲ ਦਿਓ, ਪਾਣੀ ਦੇ ਗਲਾਸ ਦਿਓ ਬਾਬਾ ਜੀ।
ਉਹ ਬਾਬਾ ਵੇ
ਬਾਬਾ ਜੀ ਦੇਖਿਓ ਜੀ,
ਆ ਵੇਹੀ, ਇੱਧਰ ਵਿਖਾ ਯਾਰ, ਇੱਧਰ ਵਿਖਾ।
ਪ੍ਰਸ਼ਾਦਾ ਲੈ ਲਾ। ਆ ਪਾਣੀ ਆ ਲੈ, ਪਾਣੀ ਦੀਆਂ ਬੋਤਲਾਂ ਦੇ ਇੱਧਰ ਦੇ।
ਨਹੀਂ ਛਕ ਲਿਆ। ਉਰੇ ਲਿਆ ਓਏ। ਓਏ ਉਹ ਗਗਨਾ ਵੇਖ ਲੈ, ਲੈ ਲਿਆ, ਉਰੇ ਲਿਆ।
ਉਹ ਪ੍ਰਸ਼ਾਦੇ ਫੜ ਲਾ, ਪ੍ਰਸ਼ਾਦੇ ਲਿਆ ਭੱਜ ਕੇ। ਆ ਵੀ ਫੜ ਦਿਆ ਪ੍ਰਸ਼ਾਦਾ, ਆ ਪ੍ਰਸ਼ਾਦੇ ਲੈ ਲੈ, ਦੋ ਲੈ ਲਈ। ਰੋਪੜ ਸ਼ਹਿਰ ਦੇ ਵਿੱਚ ਲੰਗਰ ਦੀ ਸੇਵਾ ਚੱਲ ਰਹੀ ਹੈਗੀ, ਜਿਹਨੇ ਵੀ ਛਕਣਾ ਹੋਵੇ ਛਕ ਸਕਦਾ ਗਾ। ਹੋਲੇ ਮਹੱਲੇ ਦਾ ਕਰਕੇ ਇੱਥੇ।
ਆ ਵੇਖੋ ਜੀ, ਪ੍ਰਸ਼ਾਦਾ ਛਕਣ ਲੱਗੇ ਹੁਣ ਜੀ।
ਬਹਿ ਜਾ, ਬਹਿ ਜਾ,
ਫੁਰਤੀ ਮਾਰ।
ਆ ਜਾਓ ਜੀ।
ਲਓ ਜੀ, ਲਓ ਲਓ ਜੀ, ਲਓ।
ਪਕੜ ਸੁਣਾ।
ਪਾਣੀ ਦੀ ਬੋਤਲ ਆਈ ਗਗਨੇ ਫੜਾ ਕੇ ਆਵਾਂ।
ਨਹੀਂ ਨਹੀਂ, ਆਪਣੇ ਕੋਲ ਹੀ ਰੱਖ ਲਓ, ਨਹੀਂ ਚੱਕ ਲਾਂਗੇ ਆਪਾਂ।
ਚਲ ਠੀਕ ਆ, ਚਲ ਪ੍ਰਸ਼ਾਦਾ ਛਕ ਲਈਏ ਪਹਿਲਾਂ, ਫਿਰ ਮਿਲਦੇ ਆ।
ਚਲੋ ਜੀ, ਫੇਰ ਮਿਲਦੇ ਤੁਹਾਨੂੰ ਜੀ।
ਹਾਂ ਵੀ ਸੈਂਟੀ, ਪ੍ਰਸ਼ਾਦਾ ਬਹੁਤ ਸਵਾਦ ਸੀ।
ਆਉਣਗੇ ਆ ਬਾਈ
ਪ੍ਰਸ਼ਾਦਾ ਬਹੁਤ ਸਵਾਦ ਸੀ ਬਾਈ।
ਸਵਾਦ ਸੀ ਪ੍ਰਸ਼ਾਦਾ,
ਵੀ ਬਹੁਤ ਸਿਰਾ ਸੀ ਪ੍ਰਸ਼ਾਦਾ, ਨਜ਼ਾਰੇ ਆ ਗਏ।
ਭੁੱਖ ਵੀ ਬਹੁਤ ਲੱਗੀ ਵੀ ਸੀ।
ਚਲੋ ਵੀ ਹੁਣ ਟ੍ਰੇਨ ਤੁਰ ਪਈ ਆ।
ਭੁੱਖ ਵੀ ਬਹੁਤ ਲੱਗੀ ਸੀ।
ਨਹੀਂ, ਇਹ ਹੋਲਾ ਮਹੱਲਾ ਕਰਕੇ ਲੱਗਿਆ ਹੈ ਨਾ?
ਇਹ ਸ਼ਾਇਦ ਹੋਲੇ ਮਰ ਗਿਆ ਜਾਂ ਕਹਿ ਰਿਹਾ, ਮੈਨੂੰ ਕਨਫਰਮ ਨਹੀਂ ਹੈਗਾ, ਮੈਂ ਪੁੱਛਿਆ ਨਹੀਂਗਾ।
ਹੋਲੇ ਮਹੱਲੇ ਕਰਕੇ ਹੀ ਆ।
90% ਤਾਂ ਹੀ ਲੱਗਦਾ ਕਿਉਂਕਿ ਇਹ ਕੋਈ ਡੇਲੀ ਨਹੀਂ।
ਹਾਂ, ਨਹੀਂ ਹੁਣ ਤੂੰ ਇੱਧਰ ਆ ਯਾਰ।
ਨਹੀਂ ਉੱਥੇ ਬਹਿਣਾ ਮੈਂ ਤਾਂ ਅੱਜ
ਨਹੀਂ, ਬਹਿ ਜਾ ਫਿਰ ਉੱਥੇ।
ਨਹੀਂ, ਫਿਲਹਾਲ ਲੱਗਦਾ ਤਾਂ ਆਈਆਂ ਵੀ ਹੋਲੇ ਮਹੱਲੇ ਦੇ ਕਰਕੇ ਹੀ ਹੈਗਾ
ਇਹਨੂੰ ਉੱਧਰ ਆ ਜਾ ਹੁਣ ਤਾਂ
ਛੋਟੇ ਨਾਲ
ਜਾ ਬੜਾ।
ਹਨਾ, ਹੋਲੇ ਮਹੱਲੇ ਕਰਕੇ ਲੱਗਦਾ।
ਛੋਟੇ ਨਾਲ ਹੈ ਹੋਲੇ ਵਾਲੇ ਕਰਕੇ ਆ। ਬਹੁਤ ਲੇਟਾ ਜਿਹਾ ਮਾਰਦਾ ਪਿੱਛੇ।
ਚਲੋ ਬਾਬਾ ਜੀ, ਤੁਸੀਂ ਬੈਠੋ ਪਹਿਲਾਂ, ਬੈਠੋ।
ਬਾਬਾ ਜੀ ਅਸੀਂ ਬੈਠਾਂਗੇ।
ਸਾਡੇ ਬਾਬਾ ਜੀ
ਬਾਬਾ ਸਬਜ਼ੀ ਵੜਦਾ ਫਿਰਦਾ ਹਜੇ ਵੀ। ਮੈਂ ਤੈਨੂੰ ਹੁਣ
ਇਹ ਬਾਬਾ ਜੀ ਵੈਸੇ ਤਾਂ ਸਾਡੇ ਗੋਡਿਆਂ 'ਚ ਬਹਿ ਗਏ, ਪਰ ਜੜਾਂ 'ਚ ਹੀ ਬਹਿ ਗਏ,
ਜਿਹੜਾ ਜੀ ਬੈਠਾਂਗੇ ਉਧਰ ਡਿੱਪਾ।
ਹੈਨਾ ਸੈਂਟੀ?
ਫਰਕ ਰਹਿ ਗਿਆ।
ਓਏ ਮੇਰੀ ਗੱਲ ਸੁਣੀ, ਇੱਧਰ ਵੀ ਟ੍ਰੇਨ ਇੱਕ।
ਇਹ ਬਾਬਾ ਜੀ ਨਾ ਗੋਡਿਆਂ।
ਨਹੀਂ, ਦਿਖਾਉਣਾ ਤੁਹਾਨੂੰ ਵਾਸ਼ਰੂਮ ਵੀ ਸੀਗਾ ਯਾਰ ਟ੍ਰੇਨ ਦਾ, ਪਰ ਦਿਖਾਉਣ ਜੋਗਾ ਹੈ ਨਹੀਂਗਾ, ਦਿਖਾਉਣ ਦੇ ਲਾਇਕ ਹੈ ਨਹੀਂਗਾ।
ਹਾਂ ਹਾਂ
ਧੰਨਵਾਦ ਜੀ ਸੰਗਤ ਨੇ, ਜਿਹਨਾਂ ਨੇ ਸੇਵਾ ਕੀਤੀ ਆ ਲੰਗਰ ਦੀ।
ਧੰਨਵਾਦ, ਧੰਨਵਾਦ ਬਾਬਾ ਜੀ,
ਬਹੁਤ ਭੁੱਖ ਲੱਗੀ ਸੀ।
ਲੰਗਰ ਵਾਲੇ ਵੀਰਾਂ ਦਾ ਬਹੁਤ ਧੰਨਵਾਦ, ਬਹੁਤ ਭੁੱਖ ਲੱਗੀ ਹੋਈ ਸੀ।
ਬਹੁਤ ਟਾਈਮ ਰੁਕਿਆ ਨਾ ਗੱਡੀ, 5-7 ਮਿੰਟ ਰੁਕੀ ਨਾ ਗੱਡੀ ਇੱਥੇ।
ਹਾਂ, ਫਿਰ ਲੰਗਰ ਦਾ ਕਰਕੇ ਨਾ
ਹਾਂ, ਵੱਧ ਟਾਈਮ ਰੁਕ ਗਈ।
ਹਾਂ, ਲੰਗਰ ਦਾ ਕਰਕੇ ਰੁਕਦੇ ਆ।
ਸਾਰੇ ਵੀਰਾਂ ਦਾ ਭਾਈ ਧੰਨਵਾਦ, ਲੰਗਰ ਦੀ ਸੇਵਾ ਬਹੁਤ ਵਧੀਆ ਕੀਤੀ ਵੀਰਾਂ ਨੇ।
ਭੁੱਖ ਵੀ ਬਹੁਤ ਲੱਗੀ ਹੋਈ ਸੀ।
ਭੁੱਖ ਲੱਗੀ ਸੀ ਉਹਦੇ।
ਨਹੀਂ ਗਗਨੇ, ਮੈਂ ਐਵੇਂ ਤੈਨੂੰ ਕਹਾਂ ਗਗਨੇ, ਮੇਰੀ ਗੱਲ ਸੁਣ।
ਸਵਾਦ ਬੜੇ ਲੱਗੇ ਪ੍ਰਸ਼ਾਦੇ, ਪ੍ਰਸ਼ਾਦੇ ਬਹੁਤ ਸਵਾਦ ਸੀ। ਹਾਂ ਹਾਂ,
ਚਲੋ ਪਹਿਲਾਂ ਆਪਾਂ ਰੂਪਨਗਰ ਛੱਡ ਦਈਏ, ਰੋਪੜ ਛੱਡਤਾ, ਚਲੋ ਆਪਾਂ ਸਟੇਸ਼ਨ ਤੇ ਬਾਏ ਬਾਏ ਹੈਗੀ।
ਰੂਪਨਗਰ
ਤੇ ਮੈਂ ਤੈਨੂੰ ਗੱਲ ਇਹ ਕਹਿਣਾ ਚਾਹੁੰਦਾ, ਨਹੀਂ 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 ਨਹੀਂ, ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ, ਤੇ ਮੇਰੀ ਗੱਲ ਸੁਣੋ ਵੀ ਮਤਲਬ ਕਹਿਣ ਦਾ ਭਾਵ ਆ ਵੀ ਦਿਖਾਉਣਾ ਤਾਂ ਮੈਂ ਵਾਸ਼ਰੂਮ ਵੀ ਸੀਗਾ ਟ੍ਰੇਨ ਦਾ, ਤੇ ਪਰ ਦਿਖਾਉਣ ਜੋਗਾ ਹੈ ਨਹੀਂਗਾ ਵੀਰੇ।
ਮੇਰੇ ਵੱਲੋਂ ਵੀ ਬਾਏ ਬਾਏ ਵੀ ਇੱਧਰ ਮੇਰਾ ਮੂੰਹ ਮੜੇ ਦਿਖਾਇਆ ਜਾਵੇ। ਹਾਂ ਹਾਂ ਹਾਂ, ਇਹ ਬੁਰਾ ਹਾਲ ਆ ਬਟ। ਹਾਂ, ਰੋਟੀ ਖਾ ਕੇ ਤਾਂ ਗੱਲ
ਤੇ ਕੋਈ ਗੱਲ
ਜੇ ਤੁਸੀਂ
ਵੀ ਨਹੀਂ ਕਰ, ਰੋਟੀ ਖਾ ਕੇ ਹਟੇ, ਗੱਲ ਕਰਨੀ ਮਾੜੀ ਆ।
ਨਹੀਂ ਹੈ, ਨਹੀਂ ਚੱਲ ਗੱਲ ਕਰ, ਉਹ ਤਾਂ ਕੋਈ ਗੱਲ, ਉਹ ਤਾਂ ਵੱਖਰ, ਹਾਂ ਉਹ ਵੱਖਰੀ
ਇਹ ਚੱਲ ਗੱਲ ਕਰਨੀ ਤਾਂ ਸਾਡੇ ਲਈ ਕੋਈ ਮਾੜੀ ਨਹੀਂ।
ਹਾਂ,
ਗੱਲ ਆ, ਪਰ ਮਤਲਬ ਦਿਖਾਉਣ ਦੇ ਲਾਇਕ ਹੈ ਨਹੀਂ ਸੀਗਾ ਯਾਰ, ਨਹੀਂ ਦਿਖਾਉਂਦੇ ਪੱਕਾ।
ਮਤਲਬ ਲੋਕਲ ਗੱਲ ਇਦਾਂ ਗਈ ਵੀ ਲੋਕਲ ਟ੍ਰੇਨ ਆ, ਇਹ 'ਚ ਤਾਂ ਆਪਣੀ ਕੋਈ ਚੈਕਿੰਗ ਵਗੈਰਾ ਵੀ ਨਹੀਂ ਕੀਤੀ।
ਇਹ ਤੁਹਾਨੂੰ ਵਿਖਾ ਦੇਣਾ ਸੀ। ਫਿਰ ਤੁਸੀਂ ਸਾਨੂੰ ਗਾਲਾਂ ਕੱਢਣੀਆਂ ਸੀ।
ਹੁਣ ਤੇ ਲੁਧਿਆਣੇ ਤੋਂ ਪਹੁੰਚ ਗਏ ਆਪਾਂ ਇੱਥੇ।
ਹਾਂ, ਵੈਸੇ ਇੱਕ ਗੱਲ ਹਾਂ ਇਹ ਵੀ ਹੈਗੀ ਵੀ ਮਤਲਬ ਅਸੀਂ ਤਾਂ ਸੀਟਾਂ ਬੁੱਕ ਕਰਕੇ ਆਏ ਆਂਗੇ, ਤੇ ਪਰ ਇੱਥੇ ਮਤਲਬ ਅੱਧੇ ਲੋਕ ਇਦਾਂ ਦੇ ਆ ਜਿਨ੍ਹਾਂ ਨੇ ਸੀਟਾਂ ਨਹੀਂ ਵੀ ਬੁੱਕ ਕੀਤੀਆਂ, ਉਹ ਵੀ ਬੈਠੇ, ਕੋਈ ਚੈਕਿੰਗ ਵਾਲਾ ਕੋਈ ਨਹੀਂ ਚੜਿਆ।
ਹਾਂ ਤਾਂ ਹਾਂ,
ਪਤਾ ਨਹੀਂ ਵੀ ਸ਼ਾਇਦ ਹੋਲਾ ਮਹੱਲਾ ਕਰਕੇ ਇਕੱਠ ਕਰਕੇ ਨਹੀਂ ਕੋਈ ਚੜ ਰਿਹਾ।
ਵੈਸੇ ਲੋਕਲ ਟ੍ਰੇਨ ਆ, ਪੰਜਾਬ ਤੋਂ ਪੰਜਾਬ ਹੀ ਚੱਲਦੀ ਆ, ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ, ਤਾਂ ਕਰਕੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਇੱਥੇ।
ਹਾਂ, ਸ਼ਾਇਦ ਇਹਦਾ ਕਰਕੇ ਇਹਦੇ ਵਿੱਚ ਟੀਟੀ ਨਹੀਂ ਆਉਂਦਾ ਨਾ। ਹਾਂ, ਚੈੱਕਰ ਕੋਈ ਨਹੀਂ ਆਇਆ ਇਹਦੇ ਤੇ।
ਹਾਂ, ਨਾ ਕੋਈ ਚੈੱਕ ਕਰਾ, ਨਾ ਸਫਾਈ ਦਾ ਹੀ ਉਹਨਾਂ ਧਿਆਨ, ਬਸ ਐਂਡ ਟੂ ਐਂਡ he ਸਫਾਈ ਕਰਦੇ ਆ ਬਸ।
ਸਫਾਈ ਦਾ ਤਾਂ ਫਿਰ ਕੀ ਧਿਆਨ ਹੋਣਾ।
ਜਾ ਕੇ ਜਦੋਂ ਆਪਣੀ ਅੰਮ੍ਰਿਤਸਰ ਤੱਕ ਪਹੁੰਚਦੀ ਹੋਊਗੀ, ਉੱਥੋਂ ਸਫਾਈ ਕਰਕੇ ਤੋਰ ਦਿੰਦੇ ਆ ਇੱਕ ਵਾਰੀ।
ਹਾਂ, ਬਸ ਇਦੋਂ ਬਾਅਦ ਨੰਗਲ ਜਾ ਕੇ ਨਾ ਸਫਾਈ ਹੁੰਦੀ ਹੋਊ।
ਹਾਂ, ਉਹਦਾ ਵੀ ਸਾਨੂੰ ਹੁਣ ਪਤਾ ਨਹੀਂਗਾ। ਨੰਗਲ ਡੈਮ ਨਹੀਂ, ਘੱਟ ਹੋਊ ਚਾਂਸ, ਹੁੰਦੀ ਤਾਂ ਹੋਊਗੀ ਸ਼ਾਇਦ, ਐਂਡ ਟੂ ਐਂਡ ਕਰਦੇ ਤਾਂ ਹੋਣ।
ਆਊਗੀ, ਐਂਡ ਟੂ ਐਂਡ ਤਾਂ ਹੁੰਦੀ ਹੋਊਗੀ।
ਰੈਡ ਸਿਗਨਲ ਹੋ ਗਿਆ ਵੀ। ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਸਿਗਨਲ ਵੀ ਬਹੁਤ ਸੋਹਣਾ ਲੱਗ ਰਿਹਾ।
ਤੇ
ਨਹੀਂ ਨਹੀਂ, ਬਾਬਾ ਜੀ ਥੱਲੇ ਬੈਠੋ ਜੀ ਤੁਸੀਂ।
ਬਹਿ ਜਾਓ ਬਾਬਾ ਜੀ ਤੁਸੀਂ ਥੱਲੇ।
ਨਹੀਂ ਬਾਬਾ, ਰੋਕ ਕੇ ਬੈਠੇ, ਤੁਸੀਂ ਆ ਜਾਓ ਇੱਧਰ।
ਦਰਸ਼ਨ ਕਰੋ ਜੀ ਗੁਰਦੁਆਰਾ ਕੀਰਤਪੁਰ ਸਾਹਿਬ। ਰਾਤ ਦਾ ਵਿਊ ਆ, ਬਹੁਤ ਵਧੀਆ ਲਾਈਟਿੰਗ ਕੀਤੀ ਹੋਈ ਹੈਗੀ। ਦਿਨੇ ਵਿਊ ਕੁਛ ਹੋਰ ਹੁੰਦਾ ਗਾ, ਤੇ ਪਰ ਰਾਤ ਨੂੰ ਵਿਊ ਕੁਛ ਹੋਰ ਹੁੰਦਾ ਗਾ। ਦਿਨ ਦਾ ਆਪਦਾ ਵਧੀਆ ਹੁੰਦਾ, ਰਾਤ ਦਾ ਆਪਦਾ ਵਧੀਆ ਹੁੰਦਾ ਗਾ।
ਛਾਲ ਵੀ ਗਏ ਮਾਰ ਸਾਹਿਬ,
ਦੇ ਕੇ ਤਾਂ ਨੇ ਮਰਾਉਣਾ ਨਹੀਂ ਤੂੰ ਮੈਂ ਕਹਿ ਕੇ
ਮਾਰ ਸਾਹਿਬ।
ਹੇ
ਆ ਚੱਲਿਆ ਜੱਟ ਦਾ। ਬਹੁਤ ਦੂਰ ਆ ਖੰਭਾ, ਦੇਖ ਲੈ ਲੈ। ਲੱਗਦਾ ਨਾ ਕਿੰਨੇ ਨੇੜੇ ਆ, ਐਡੀ ਦੂਰ ਆ ਮੈਂ ਖੰਭੇ ਤੋਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿੰਨੀ ਦੂਰ ਆ ਯਾਰ।
ਹਲੇ ਮੈਥੋਂ ਦੁੱਗਣੀ ਦੂਰ ਆ, ਦੇਖ ਲੈ ਹਜੇ। ਆਹ ਨੇੜੇ ਹੋ ਗਿਆ। ਸੰਗਤਾਂ ਆ ਗਈਆਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੈਠੇ ਆ ਗੁਰਦੁਆਰੇ ਵਾਲਿਆਂ ਨੂੰ।
ਗੁਰਦੁਆਰਾ ਕੀਰਤਨਪੁਰ ਸਾਹਿਬ, ਸੰਗਤਾਂ ਦੇ ਜੈਕਾਰਿਆਂ ਨੇ ਮਨ ਖੁਸ਼ ਕਰਤਾ ਪੂਰਾ।
ਹੋਰ ਬਹੁਤ ਜਨਤਾ ਹੈ ਨਾ ਅਜੇ ਵੀ ਇੱਥੇ ਬੈਠੀ।
ਉਹ ਉਧਰ ਹੀ ਆਉਣੀ ਟਰੱਕ ਟਰੈਕਟਰ ਖੜੇ।
ਜਨਤਾ ਨੂੰ ਸਹੀ ਟ੍ਰੇਨ ਦਾ ਘੱਟ ਪਤਾ ਹਲੇ ਵੀ, ਨਹੀਂ ਬਹੁਤ ਲੋਕ ਆਉਣਾ ਹਨਾ।
ਹਾਂ,
ਟਾਈਮ ਨਾਲ ਆ ਜਾਓ, ਆਪਦੀ ਤੜਕੇ ਨਿਕਲ ਜਾਓ ਇੱਥੋਂ, ਕਿੱਡਾ ਕੀ ਚੱਕਰ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਜਿਹੜੇ ਲੋਕ ਘਰੇ ਬੈਠੇ ਨੇ ਇੱਥੋਂ ਦੇਖ, ਇੱਥੇ ਸਾਡੀ ਵਿਊ ਤੇ ਦਰਸ਼ਨ ਕਰ ਲਓ, ਕੋਈ ਗੱਲ ਨਹੀਂ। ਕਈਆਂ ਤੋਂ ਨਹੀਂ ਵੀ ਆ ਜਾਂਦਾ, ਕੋਈ ਚੱਕਰ ਨਹੀਂ, ਵਿਹਲਾ ਹੀ ਆ ਹੁਣ ਤਾਂ।
ਵਿਹਲਾ ਹੋ ਗਿਆ ਹੁਣ ਤਾਂ ਗਿਆ। ਆ ਵੇਖ ਉਹਨੇ ਕੁੰਡੀ ਖੋਲ ਕੇ।
ਦੇਖੋ,
ਮਾਰੀਏ ਕਿੱਦਾਂ ਫਿਰ ਹੁਣ ਆਪਣੀ ਉਤਰਨਾ ਹੀ ਆ,
ਮਰ ਜਾ।
ਕਿੱਦਾਂ ਮਾਰੀਏ।
ਹਾਂ ਹਾਂ, ਪਾਉਨੇ ਆ, ਉਤਰਨਾ ਇਦੋਂ ਅਗਲਾ ਸਟੇਸ਼ਨ ਹੀ ਆ, ਇਦੋਂ ਅਗਲਾ ਸਟੇਸ਼ਨ ਹੀ ਆ।
ਪਾਣੀ ਓਏ।
ਹੋਰ ਆਨੰਦਪੁਰ ਹੀ ਆ ਗਿਆ ਮੂਹਰੇ।
ਇਹ ਆ ਗਿਆ ਜਮਾਂ ਨੇੜੇ ਲੱਗਦੇ।
ਪਾਣੀ ਆ ਖੋਲੀ ਯਾਰ, ਪਾਣੀ ਪੀ ਲਈਏ।
ਸਾਈ ਨੂੰ ਆਪਾਂ ਤੈਨੂੰ ਟੋਲ ਟੈਕਸੀ ਦਿਖਾਉਣਾ ਆਪਣੇ ਵਾਲਾ, ਆਪਣਾ ਕਮਰਾ ਵੀ ਦਿਖਾਵਾਂਗੇ, ਇੱਥੇ ਆਪਾਂ ਰਿਹਾਇਸ਼ ਕਰਦੇ ਸੀ।
ਹਾਂ ਹਾਂ, ਬਸ ਠੀਕ ਆ।
ਜਿਹਦੇ ਤਪ ਕੀਤਾ ਸੀ 3 ਮਹੀਨੇ, ਜਿਹਦੇ 3 ਮਹੀਨੇ ਤਪ ਕੀਤਾ।
ਹੈਂ, ਸਹੀ ਗੱਲ ਆ।
ਇਹ ਬੰਦਾ 3 ਮਹੀਨੇ ਟੋਲ ਟੈਕਸ ਤੇ ਰਿਹਾ ਜੀ।
ਕਿੰਨੀ ਕੁ ਦੂਰ ਆ ਟੂਲ ਟੈਕਸ?
ਬਸ ਸਾਹਮਣੇ ਦਿਖ ਜੂ ਤੈਨੂੰ ਰੋਡ ਤੇ, ਪਰਲੇ ਪਾਸੇ ਆਪਣੇ ਰੋਡ ਹੀ ਆ ਨਾ ਸਾਹਮਣੇ।
ਬਸ ਠੀਕ ਆ।
ਉਹ ਗੁਰਦੁਆਰਾ ਸਾਹਿਬ ਦਾ।
ਉਧਰ ਬਾਬਾ ਬੁੱਢਾ ਹੀ ਆ ਨਾ, ਉਹ ਉਧਰਲੇ ਸਾਰੇ ਬੁੱਢਣ ਸ਼ਾਹ ਵਾਲੇ ਤੇ ਬਾਬੇ ਗੁਰਦਿੱਤੇ ਜੀ ਉਹ ਸਾਹਮਣੇ ਆ।
ਟੂਲ ਟੈਕਸ ਤੇ ਕਿੰਨਾ ਜਾ ਰਿਹਾ?
ਟੋਲ ਟੈਕਸ ਤੇ ਮੈਂ ਟੋਟਲ ਸਾਲ ਲਾਇਆ ਸਾਰੇ ਏਰੀਆ ਦੇ ਵਿੱਚ, 7-8 ਟੋਲ ਟੈਕਸ ਬਾਹਰ।
ਰਸਤੇ ਜਾਊ। ਲਓ ਜੀ ਸੰਗਤੋ, ਕੀਰਤਨਪੁਰ ਸਾਹਿਬ ਸਟੇਸ਼ਨ ਤੇ ਪਹੁੰਚ ਗਏ ਆ ਤੇ ਇਸ ਤੋਂ ਅਗਲਾ ਸਟੇਸ਼ਨ ਆਪਣਾ ਅਨੰਦਪੁਰ ਸਾਹਿਬ ਦਾ।
ਪਾਣੀ ਪੀ
ਅਨੰਦਪੁਰ ਸਾਹਿਬ ਪਹੁੰਚਦੇ ਆ ਫਿਰ
ਕੀਰਤਪੁਰ ਸਾਹਿਬ।
ਉੱਥੋਂ ਦਾ ਵੀ ਤੁਹਾਨੂੰ ਸਟੇਸ਼ਨ ਦਿਖਾਉਂਦੇ ਆ। ਜਿੰਨੀਆਂ ਵੀ ਘਰੇ ਸੰਗਤਾਂ ਬੈਠੀਆਂ ਨੇ, ਵਧੀਆ ਸਾਡੀ ਵੀਡੀਓ ਦੇ ਥਰੂ ਵਧੀਆ ਦਰਸ਼ਨ ਕਰੋ। ਚਲੋ ਹਾਸਾ ਮਖੌਲ ਤਾਂ ਚੱਲਦਾ ਹੀ ਰਹਿੰਦਾ, ਵੀਡੀਓ ਇੱਕ ਸਾਈਡ ਹੁੰਦੀ ਆ, ਹਾਸਾ ਮਖੌਲ ਇੱਕ ਸਾਈਡ ਹੁੰਦਾ ਗਾ।
ਆਇਓ ਫਿਰ।
ਚਲੋ ਜੀ।
ਚਲੋ ਪਰਲੀ ਸਾਈਡ ਚੱਲਦੇ ਆ।
ਉਧਰ ਤਾਂ ਵਿਊ ਨਹੀਂ ਆਉਣਾ ਤੈਨੂੰ। ਪਾਣੀ ਤਾਂ ਹੈ ਨਹੀਂ ਇਹ ਚ, ਮੈਂ ਪੀ ਜਾ।
ਉਹ ਪੀ ਲਾ, ਪੀ ਲਾ। ਕੀਰਤਪੁਰ ਸਾਹਿਬ ਸਟੇਸ਼ਨ ਆਪਾਂ ਛੱਡ ਚੁੱਕੇ ਆਂਗੇ। ਹੁਣ ਇਸ ਤੋਂ ਅਗਲਾ ਸਟੇਸ਼ਨ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ।
ਕੀਰਤ ਅਨੰਦਪੁਰ, ਅਨੰਦਪੁਰ ਸਾਹਿਬ, ਸ਼੍ਰੀ ਕੀਰਤਪੁਰ ਸਾਹਿਬ।
ਕੀਰਤਪੁਰ ਸਾਹਿਬ ਦਾ ਆਪਾਂ ਛੱਡ ਚੁੱਕੇ ਆ ਨਾ, ਬਸ ਅਨੰਦਪੁਰ ਸਾਹਿਬ ਦਾ ਹੀ ਆਉਣਾ ਇਸ ਤੋਂ ਬਾਅਦ।
ਹਾਂ।
ਲਓ ਵੀ ਸੰਗਤੋ, ਪਹੁੰਚ ਗਏ ਆਪਾਂ ਸ੍ਰੀ ਅਨੰਦਪੁਰ ਸਾਹਿਬ ਜੀ ਕਰੋ ਦਰਸ਼ਨ ਰਾਤ ਦੇ। ਰਾਤ ਦਾ ਵਿਊ ਵੱਖਰਾ ਹੀ ਹੁੰਦਾ, ਜਿਵੇਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਦਿਨ ਦਾ ਵੱਖਰਾ ਵਿਊ ਤੇ ਰਾਤ ਦਾ ਵੱਖਰਾ ਹੁੰਦਾ ਗਾ। ਬਹੁਤ ਸੋਹਣੀ ਲਾਈਟਿੰਗ ਕੀਤੀ ਹੋਈ ਹੈਗੀ।
ਲੈ ਵੀ ਆਪਣੀ ਹੁਣ ਆਪਾਂ ਸਾਰੀ ਗੱਲ।
ਨੈਣਾ ਦੇ ਵੀ ਸਾਰੇ ਪਾਸੇ ਵਾਈ ਜਾਂਦੀ ਹੈ ਨਾ।
ਉਹ ਸਾਹਮਣੇ ਨੈਣਾ ਦੇਵੀ ਦਾ ਪਹਾੜ ਆ। ਕਿਵੇਂ ਦਾ ਫੀਲ ਹੋ ਰਿਹਾ?
ਉਹ ਪੂਰਾ ਘੈਂਟ।
ਬਹੁਤ ਵਧੀਆ ਫੀਲ ਹੋ ਰਿਹਾ ਜੀ, ਪਹੁੰਚ ਗਏ ਫਾਈਨਲੀ।
ਮਨ ਨੂੰ ਸ਼ਾਂਤੀ।
ਟਾਈਮ ਕੀ ਹੋਇਆ ਯਾਰ? ਟਾਈਮ ਦੇਖੋ,
ਟਾਈਮ ਵੇਖੋ ਮਾੜਾ, ਟਾਈਮ ਦਿਖਾ ਆਪਣੀ ਫੋਨ ਤੇ ਟਾਈਮ ਵਿਖਾ ਯਾਰ ਮਾੜਾ ਜਿਹਾ ਉਧਰ ਵੀ।
ਟਾਈਮ ਚੈੱਕ ਕਰੋ ਮਾੜਾ ਜਿਹਾ, ਦੇਖੋ ਤੁਸੀਂ। ਹਾਂ ਹਾਂ, ਵੇਖੋ।
8:15 ਨੂੰ ਪਹੁੰਚ ਗਏ ਵੀਰੇ, 8:10 ਤੇ 8:12।
8
ਲੇਟ ਆ।
ਲੇਟ ਹੋ ਗਿਆ ਘੰਟਾ,
ਨਹੀਂ ਪਰ ਸਹੀ ਆ, ਉੱਥੋਂ
ਘੰਟੇ ਲੇਟ ਆ, ਘੰਟਾ ਲੇਟ ਆ।
ਘੰਟਾ ਪੂਰਾ।
ਟ੍ਰੇਨ ਵੀ ਲੇਟ ਸੀ ਨਾ, ਟ੍ਰੇਨ ਵੀ ਲੇਟ ਸੀ।
ਉੱਥੋਂ ਵੇਖ 4 ਵਜੇ ਤੋਂ ਲੈ ਕੇ 5 ਵਜੇ ਤੱਕ ਕੀਤਾ ਜਾਂਦਾ
7:15 ਦਾ ਟਾਈਮ ਸੀ ਪਹਿਲਾਂ,
7, 5, 10 ਦਾ ਸੀਗਾ। ਹਾਂ, 7 8 8
ਬਸ ਉਹੀ ਯਾਰ, ਉਹੀ ਘੰਟਾ ਲੇਟ ਹੋਈ ਆ, ਉੱਥੋਂ ਪਿੱਛੋਂ ਲੇਟ ਹੋਈ।
ਫਿਰ ਉੱਥੋਂ ਤੁਰੀ ਵੀ ਲੇਟ ਆ ਨਾ ਫਿਰ ਉੱਥੋਂ।
ਉਨੀ ਟਾਈਮ ਤੇ ਆਈ ਆ ਪੂਰੇ ਦੇ।
5 ਵਜੇ ਉੱਥੇ ਆਈ ਗਿਆ ਬਾਹਰ ਲੁਧਿਆਣੇ।
ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਈ ਜਕਾਰੇ ਕੀਰਤਪੁਰ ਸਾਹਿਬ ਵੀ ਵੱਜੇ ਸੀਗੇ, ਆਈ ਅਨੰਦਪੁਰ ਸਾਹਿਬ ਵੀ ਵੱਜਣਗੇ। ਸਤਿ ਸ੍ਰੀ ਅਕਾਲ। ਜਿਹੜੇ ਲੋਕਾਂ ਨੂੰ ਪਤਾ ਹੋਊਗਾ ਟ੍ਰੇਨ ਤੇ ਆਉਂਦੇ ਉਹਨਾਂ ਨੂੰ ਤਾਂ ਪਤਾ। ਚਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਸਟੇਸ਼ਨ ਆ ਗਿਆ ਜੀ,
ਪਲੇਟਫਾਰਮ ਬਣ ਆਪਣਾ ਤਾਂ ਲੋੜ ਨਹੀਂ ਆ, ਹੋਰ ਕੀ ਹੈ।
ਬਸ ਠੀਕ ਆ ਯਾਰ।
ਸ੍ਰੀ ਅਨੰਦਪੁਰ ਸਾਹਿਬ ਜੀ ਦਾ ਸਟੇਸ਼ਨ ਆ ਗਿਆ।
ਪਲੇਟਫਾਰਮ ਅਜੇ ਅੰਡਰ ਕੰਸਟਰਕਸ਼ਨ ਆ, ਚੱਲ ਰਿਹਾ, ਬਣ ਰਿਹਾ।
ਹਾਂ ਹਾਂ, ਪਲੇਟਫਾਰਮ ਬਣੀ ਜਾਂਦਾ ਹਲੇ।
ਆ ਦੇਖ ਥੋੜੇ ਥੋੜੇ ਆ ਬਾਈ ਜਾਂਦਾ ਇੱਥੇ ਸੁੱਤੀ ਪਈ ਆ, ਦੇਖ ਸਟੇਸ਼ਨ ਤੇ।
ਬਹੁਤ ਲੋਕ ਆਈ ਸੁੱਤੇ ਪਏ ਸਟੇਸ਼ਨ ਤੇ। ਸਟੇਸ਼ਨ ਦੇਖੋ, ਬਿਲਕੁਲ ਗੁਰਦੁਆਰਾ ਸਾਹਿਬ ਵਾਂਗੂ ਬਣਾਇਆ ਹੋਇਆ ਹੈਗਾ।
ਸਟੇਸ਼ਨ ਤੇ ਪੂਰੀਆਂ ਰੌਣਕਾਂ ਲੱਗੀਆਂ ਨੇ ਸੰਗਤਾਂ ਦੀਆਂ।
ਹੋਰ ਸੰਗਤ ਆਈ ਹੋਈ ਹੈਗੀ। ਸਤਿ ਸ੍ਰੀ ਅਕਾਲ।
ਉਹ ਸਾਹਮਣੇ ਖੜਾ ਸਾਹਮਣੇ।
ਆਪਣਾ ਚੱਕ ਲੈਂਦਾ ਸਾਰਾ ਕੁਝ ਹੁਣ। ਲਓ ਜੀ, ਟ੍ਰੇਨ ਦੇ ਉੱਤੋਂ ਸਾਰੇ ਉਤਰਨ ਲੱਗ ਗਈ ਆ ਸੰਗਤ।
ਹਾਂ ਚਲੋ ਜੀ ਬਾਬੇ, ਪਹੁੰਚ ਗਏ ਸੀ ਅਨੰਦਪੁਰ ਸਾਹਿਬ।
ਵੀ ਸਫ਼ਰ ਕਿਵੇਂ ਲੱਗਿਆ ਜੀ?
ਬਾਬਾ ਸਫਰ
ਸਫਰ ਬਹੁਤ ਵਧੀਆ ਸੀ ਵੀਰੇ, ਜ਼ਿਆਦਾ ਥਕਾਵਟ ਨਹੀਂ ਹੋਈ, ਵਿੱਚ ਦੀ ਹੋਈ ਸੀ ਐਨਰਜੀ ਲੋ
ਨਹੀਂ, ਥਕਾਵਟ ਥੋੜੀ ਜਿਹੀ ਹੋਈ ਸੀ ਜੋ ਆਪਾਂ ਲੰਗਰ ਛਕਿਆ ਗਾ।
ਛਕ ਲਿਆ, ਫੇਰ ਐਨਰਜੀ ਆ ਗਈ,
ਹਾਂ, ਉਦੋਂ ਬਾਅਦ ਬਿਲਕੁਲ ਠੀਕ ਹੋ ਗਏ।
ਉਸ ਤੋਂ ਬਾਅਦ ਐਨਰਜੀ ਫੇਰ ਆ ਗਈ ਆ।
ਵਾਪਸ ਆ ਗਈ।
ਲੰਗਰ ਦਾ ਤਾਂ ਵੱਖਰਾ ਹੀ ਆ ਯਾਰ ਸਵਾਦ।
ਹਾਂ
ਚਲੋ ਦਿਖਾਉਂਦੇ ਆ ਵੀ ਤੁਹਾਨੂੰ ਥੋੜਾ ਜਿਹਾ।
ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ।
ਸਭ ਜਣੇ ਮਲੇ ਸ਼ਾਹੀ ਪਨੀਰ ਦਾ ਲੰਗਰ ਚੱਲੀ ਜਾਂਦਾ।
ਹਾਂ ਹਾਂ, ਬਹੁਤ ਜ਼ਿਆਦਾ।
ਹਾਂ, ਚਲੋ ਚਲੋ ਚਲੋ। ਦੇਖੋ ਪੰਜਾਬ ਦੇ ਅੱਡ ਅੱਡ ਪਿੰਡਾਂ ਦੇ ਵਿੱਚੋਂ, ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚੋਂ ਬਹੁਤ ਜ਼ਿਆਦਾ ਸੰਗਤ ਆਈਆਂ ਹੋਈਆਂ ਨੇ। ਅੱਡੋ ਅੱਡੀ ਟਰੈਕਟਰ ਸਜਾ ਕੇ। ਆ ਵੀਰ ਜੀਪ ਸਜਾਈ ਫਿਰਦਾ।
ਆ ਗਿਆ ਆਪਣੇ।
ਲੌਗ
ਕਿਆ ਆ,
ਹੈ ਆਪਣੀ
ਖਾਲਸਾ ਕਾਲਜ ਆ ਗਿਆ ਜੀ ਇੱਥੇ, ਤੇ ਦੇਖਦੇ ਆ ਜੀ ਆਪਾਂ ਨੂੰ ਇੱਥੇ ਰਿਹਾਇਸ਼ ਦਾ ਮਿਲਦਾ। ਤੇ ਆਹ ਬਲੌਗ ਆਪਾਂ ਇੱਥੇ ਐਂਡ ਕਰ ਦਿਆਂਗੇ, ਤੇ ਫਿਰ ਦੇਖਦੇ ਆਂਗੇ ਆਪਾਂ ਇਸ ਤੋਂ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰਾ ਸਾਹਿਬ ਦੀ ਦੇ।
ਬਸ ਸਹੀ ਆ।
ਸੁਬਾਹ ਸ਼ੁਰੂ ਕਰਾਂਗੇ ਹੁਣ ਜੀ ਬਲੌਗ ਅਸੀਂ।
ਤੇ ਚਲੋ ਦੇਖਦੇ ਹਾਂ, ਜੇ ਹੁਣੀ ਦਰਸ਼ਨ ਕਰਨਾ ਹੋਏ ਤਾਂ ਹੁਣੀ ਚੱਲਾਂਗੇ।
ਹਾਂ, ਜੇ ਹੁਣੇ ਆਪਾਂ ਉਹ ਟਾਈਮ ਦੇ ਹਿਸਾਬ ਨਾਲ ਵੇਖਦੇ ਕਿਵੇਂ ਐਡਜਸਟਮੈਂਟ ਹੁੰਦੀ ਆ।
ਤੇ ਹਾਂ, ਤੇ ਚਲੋ ਠੀਕ ਆ ਜੀ ਫਿਰ, ਸਤਿ ਸ਼੍ਰੀ ਅਕਾਲ, ਅਗਲੇ ਬਲੌਗ 'ਚ ਮਿਲਦੇ ਆ ਤੁਹਾਨੂੰ।
ਚਲੋ ਮਿਲਦੇ ਆਂ ਜੀ ਸਵੇਰੇ, ਸਤਿ ਸ਼੍ਰੀ ਅਕਾਲ।
ਬਾਏ, ਸਤਿ ਸ਼੍ਰੀ ਅਕਾਲ।